ਪਹਿਲਾਂ ਤਾਂ ਭਗਵਾਨ ਅੱਗੇ ਦੁਆ ਕਰਦੇ ਆਂ ਵੀ ਹੋਵੇ ਹੀ ਨਾ ਇਹ ਗੱਲ, ਆਵੇ ਹੀ ਨਾ ਇਹ ਨੌਬਤ। ਪਰ ਇਨ ਕੇਸ ਨੌਬਤ ਕੋਈ ਆਂਦੀ ਹੈ ਤਾਂ ਅਸੀਂ ਪਹਿਲਾਂ ਤਾਂ ਪਾਣੀ ਨੂੰ ਸੰਭਾਲਣ ਦੇ ਇੰਤਜ਼ਾਮ ਪੂਰੇ ਕੀਤੇ ਆ। ਅਸੀਂ ਇਹਨਾਂ ਦਿਨਾਂ ਦੇ ਵਿੱਚ ਕਨਾਲ ਸਿਸਟਮ ਆਪਣਾ ਮਜ਼ਬੂਤ ਕੀਤਾ, ਹਰ ਖੇਤ ਨੂੰ ਅਸੀਂ ਪਾਣੀ ਪਹੁੰਚਦਾ ਕੀਤਾ ਹੋਇਆ, ਬਹੁਤ ਪਾਣੀ ਉੱਥੇ ਕੰਜ਼ਿਊਮ ਹੋ ਜਾਣਾ। ਤੇ ਬਾਕੀ ਅਸੀਂ ਡੈਮਾਂ ਦੇ ਉੱਤੇ ਵੀ ਹੋਰ ਪ੍ਰਬੰਧ ਕੀਤੇ ਹੋਏ ਨੇ ਤੇ ਕਾਫੀ ਮਤਲਬ ਸਾਡੇ ਪ੍ਰਬੰਧ ਮੈਂ ਕਹਿ ਸਕਦਾ ਸਫੀਸ਼ੀਐਂਟ ਨੇ। ਬਾਕੀ ਕੁਦਰਤ ਦਾ ਕੁਦਰਤ ਹੈ।
Punjab ਦੇ ਵਿੱਚ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਫਲੱਡ ਆਉਂਦੇ ਆ ਔਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਲੱਡ ਆਉਂਦੇ ਆ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਜਾਨੀ ਮਾਲੀ ਸਾਰੇ ਨੁਕਸਾਨ ਹੁੰਦੇ ਆ। ਤਾਂ ਇਸ ਬਾਬਤ ਕਿਉਂਕਿ ਹੁਣ ਵੀ ਜਿਹੜੀਆਂ ਸੰਭਾਵਨਾਵਾਂ ਮੰਨੀਆਂ ਜਾਂਦੀਆਂ, ਜਿਸ ਤਰੀਕੇ ਹਿਮਾਚਲ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ, ਤਾਂ ਲੋਕਾਂ ਦੇ ਅੰਦਰ ਡਰ ਜ਼ਰੂਰ ਹੈਗਾ। ਮੇਰੇ ਨਾਲ ਜਲ ਸਰੋਤ ਮੰਤਰੀ ਗੋਇਲ ਸਾਹਿਬ ਨੇ। ਗੋਇਲ ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਦੋ ਹਜ਼ਾਰ ਉੱਨੀ ਦੇ ਵਿੱਚ ਜਾਨੀ ਨੁਕਸਾਨ ਵੀ ਹੋਇਆ, ਮਾਲੀ ਵੀ ਹੋਇਆ, ਤੇਈ ਦੇ ਵਿੱਚ ਵੀ ਹੋਇਆ ਔਰ ਬਹੁਤ ਵੱਡੇ ਨੁਕਸਾਨ ਲੋਕਾਂ ਨੂੰ ਝੱਲਣੇ ਪਏ ਆ ਨਾ, ਤੇ ਹੁਣ ਇਹ ਨੁਕਸਾਨ ਨਾ ਹੋਣ ਉਹਦੇ ਵਾਸਤੇ ਸਰਕਾਰ ਨੇ ਕੀ ਕੁਝ?
ਅਸੀਂ ਹੜ੍ਹਾਂ ਦੇ ਸੰਭਾਵੀ ਖਤਰੇ ਨੂੰ ਬਚਣ ਦੇ ਲਈ, ਉਹਨੂੰ ਟਾਲਣ ਦੇ ਲਈ ਬਹੁਤ ਵਿਆਪਕ ਪ੍ਰਬੰਧ ਕੀਤੇ ਨੇ। ਦੋ ਸੌ ਪੰਜ ਕਰੋੜ ਰੁਪਏ ਦਾ ਜਿਹੜਾ ਫੰਡ ਹੈ ਉਹ ਸਾਨੇ ਰੱਖਿਆ। ਪਚਾਸੀ ਸੌ ਕਿਲੋਮੀਟਰ Punjab ਦੇ ਅੰਦਰ ਨਦੀਆਂ, ਨਾਲੇ ਤੇ ਡਰੇਨਾਂ ਨੇ। ਸੰਤਾਲੀ ਸੌ ਚੌਂਹਠ ਜਿਹੜੀ ਕਿਲੋਮੀਟਰ ਉਹ ਅਸੀਂ ਸਾਰਿਆਂ ਦੀ ਸਫਾਈ ਕੀਤੀ ਹੈ। ਅਸੀਂ ਅੱਠ ਲੱਖ ਦੇ ਕਰੀਬ ਈਸੀ ਬੈਗ ਖਰੀਦੇ ਨੇ, ਜਿਹ ਚੋਂ ਦੋ ਲੱਖ ਬਿਆਲੀ ਹਜ਼ਾਰ ਬੈਗ ਹੈ ਜਿਹੜਾ ਭਰ ਕੇ ਉਹਨਾਂ ਥਾਵਾਂ ਤੇ ਅਸੀਂ ਰੱਖਿਆ ਵੀ ਇਨ ਕੇਸ ਜ਼ਰੂਰਤ ਪੈ ਜਾਂਦੀ ਹੈ ਤਾਂ ਤੁਰੰਤ ਉਹਨਾਂ ਨੂੰ ਅਸੀਂ ਉੱਥੋਂ ਚੱਕ ਕੇ ਲਿਜਾ ਸਕੀਏ। ਸਾਰੇ ਮੁਲਾਜ਼ਮਾਂ ਨੂੰ, ਸਾਰੇ ਸਾਡੇ ਵਿੰਗਾਂ ਨੂੰ ਪੂਰਾ ਹਾਈ ਅਲਰਟ ਤੇ ਰੱਖਿਆ ਹੋਇਆ ਹੈ। ਮਤਲਬ ਕਹਿਣ ਦਾ ਕਿ ਹਰ ਉਸ ਖਤਰੇ ਨੂੰ ਟਾਲਣ ਦੇ ਲਈ ਜਿਹੜਾ ਹੋ ਸਕਦਾ ਹੈ ਅਸੀਂ ਵਿਆਪਕ ਪ੍ਰਬੰਧ ਕੀਤੇ ਹੋਏ ਨੇ। ਬਾਕੀ ਜਿਹੜੀ ਦੋ ਹਜ਼ਾਰ ਤੇਈ ਦੀ ਗੱਲ ਆ, ਦੋ ਹਜ਼ਾਰ ਤੇਈ ਦੇ ਵਿੱਚ ਤਾਂ ਪਾਣੀ ਇੰਨਾ ਆਇਆ ਸੀ ਜਿਹੜਾ ਤੀਹ ਪੈਂਤੀ ਸਾਲਾਂ ਦੇ ਵਿੱਚ ਨਹੀਂ ਕਦੀ ਆਇਆ ਸੀ। ਸੋ ਉਹਦੇ ਮੂਹਰੇ ਤਾਂ ਕੋਈ ਪ੍ਰਬੰਧ ਟਿਕੇ ਨਹੀਂ ਰਹਿ ਸਕਦੇ, ਕਿਉਂਕਿ ਕੁਦਰਤ ਦੇ ਮੂਹਰੇ ਤਾਂ ਕੁਝ ਵੀ ਨਹੀਂ ਟਿਕ ਸਕਦਾ। ਬਾਕੀ ਆਮ ਜੋ ਬਰਸਾਤਾਂ ਹੁੰਦੀਆਂ ਨੇ, ਜੋ ਸਾਡਾ ਡਿਪਾਰਟਮੈਂਟ ਸਾਨੂੰ ਦੱਸਦਾ, ਉਹਦੇ ਮੁਤਾਬਕ ਅਸੀਂ ਪ੍ਰਬੰਧ ਕਰ ਰੱਖੇ ਆ।
ਇਹ ਜਿਹੜਾ ਤੁਸੀਂ ਹੁਣ ਜ਼ਿਕਰ ਕੀਤਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿੰਨੇ ਜਿੰਨਾ ਪਾਣੀ ਆਇਆ ਸੀ ਉਹਨੂੰ ਰੋਕਣਾ ਸੰਭਵ ਹੈ, ਜੇ ਦੁਬਾਰਾ ਇਹੋ ਜਿਹੀ ਸਿਚੁਏਸ਼ਨ ਚਾਹੇ ਉਹ ਇਸ ਸਾਲ ਜਾਂ ਅਗਲੇ ਸਾਲ ਕਦੇ ਵੀ ਹੁੰਦੀ ਹੈ, ਉਹਦੇ ਵਾਸਤੇ ਜੇ ਆਪਾਂ ਇਹ ਦੇਖੀਏ ਕਿ ਕੀ ਪ੍ਰਬੰਧ ਹੋ ਸਕਦੇ ਨੇ ਉਸ ਨੂੰ ਸੰਭਾਲਣ ਦੇ ਵਾਸਤੇ, ਕਿਉਂਕਿ ਦੋ ਤਿੰਨ ਥਾਵਾਂ ਦਾ ਜ਼ਿਆਦਾ ਜ਼ਿਕਰ ਹੈ, ਗਿੱਦੜਪਿੰਡੀ ਦੇ ਕੋਲ ਟੁੱਟਿਆ, ਇਧਰੋਂ ਘੱਗਰ ਤੇ ਜਾ ਕੇ ਸਰਦੂਲਗੜ੍ਹ ਵਾਲੇ ਪਾਸੇ ਵੱਡਾ ਨੁਕਸਾਨ ਹੁੰਦਾ।
ਜ਼ਿਆਦਾਤਰ ਨੁਕਸਾਨ?
ਦੇਖੋ, ਪਹਿਲਾਂ ਤਾਂ ਭਗਵਾਨ ਅੱਗੇ ਦੁਆ ਕਰਦੇ ਆਂ ਵੀ ਹੋਵੇ ਹੀ ਨਾ ਇਹ ਗੱਲ, ਆਵੇ ਹੀ ਨਾ ਇਹ ਨੌਬਤ। ਪਰ ਇਨ ਕੇਸ ਨੌਬਤ ਕੋਈ ਆਂਦੀ ਹੈ ਤਾਂ ਅਸੀਂ ਪਹਿਲਾਂ ਤਾਂ ਪਾਣੀ ਨੂੰ ਸੰਭਾਲਣ ਦੇ ਇੰਤਜ਼ਾਮ ਪੂਰੇ ਕੀਤੇ ਆ। ਅਸੀਂ ਇਹਨਾਂ ਦਿਨਾਂ ਦੇ ਵਿੱਚ ਕਨਾਲ ਸਿਸਟਮ ਆਪਣਾ ਮਜ਼ਬੂਤ ਕੀਤਾ, ਹਰ ਖੇਤ ਨੂੰ ਅਸੀਂ ਪਾਣੀ ਪਹੁੰਚਦਾ ਕੀਤਾ ਹੋਇਆ, ਬਹੁਤ ਪਾਣੀ ਉੱਥੇ ਕੰਜ਼ਿਊਮ ਹੋ ਜਾਣਾ। ਤੇ ਬਾਕੀ ਅਸੀਂ ਡੈਮਾਂ ਦੇ ਉੱਤੇ ਵੀ ਹੋਰ ਪ੍ਰਬੰਧ ਕੀਤੇ ਹੋਏ ਨੇ ਤੇ ਕਾਫੀ ਮਤਲਬ ਸਾਡੇ ਪ੍ਰਬੰਧ ਮੈਂ ਕਹਿ ਸਕਦਾ ਸਫੀਸ਼ੀਐਂਟ ਨੇ। ਬਾਕੀ ਕੁਦਰਤ ਦਾ ਕੁਦਰਤ ਹੈ।
ਹੁਣ ਕੋਈ ਖਤਰਾ ਹੈਗਾ? ਤੁਹਾਡੇ ਕੋਲ ਜਾਣਕਾਰੀ ਹੋਊਗੀ, ਤੁਹਾਡਾ ਡਿਪਾਰਟਮੈਂਟ ਹੈਗਾ ਪਟਿਆਲੇ ਦੇ ਵਿੱਚ, ਤੁਸੀਂ ਦੇਖਿਆ ਹੋਣਾ ਪਿਛਲੇ ਹਫਤੇ ਲੋਕਾਂ ਨੇ ਆਪਣਾ ਸਮਾਨ ਚੱਕ ਕੇ ਛੱਤਾਂ ਤੇ ਧਰ ਲਿਆ, ਕਹਿੰਦੇ ਜੀ ਅਸੀਂ ਤਾਂ ਹਰ ਵਾਰ ਡੁੱਬ ਜਾਂਦੇ ਆ। ਕੀ ਲੋਕ ਇਸ ਵਾਰ ਕੋਈ ਇਸ ਤਰ੍ਹਾਂ ਦਾ ਡਰ ਭੌ ਰੱਖਣ ਜਾਂ ਨਾ ਰੱਖਣ?
ਦੇਖੋ, ਅੱਜ ਦੀ ਘੜੀ ਕੋਈ ਖਤਰਾ ਨਹੀਂ ਕਿਸੇ ਕਿਸਮ ਦਾ। ਦੋ ਹਜ਼ਾਰ ਤੇਈ ਦੀ ਜੇ ਮੈਂ ਗੱਲ ਕਰ ਲਾਂ ਤਾਂ ਉਸ ਦੇ ਕੰਪੈਰੀਟਿਵਲੀ ਸਾਰੇ ਡੈਮਾਂ ਦੇ ਵਿੱਚ ਚਾਲੀ ਤੋਂ ਪੰਜਾਹ ਫੁੱਟ ਤੱਕ ਪਾਣੀ ਘੱਟ ਹੈ ਅੱਜ ਦੀ ਤਾਰੀਖ ਦੇ ਵਿੱਚ। ਜੋ ਅੱਜ ਚੌਦਾਂ ਸੱਤ ਦੋ ਹਜ਼ਾਰ ਤੇਈ ਨੂੰ ਪਾਣੀ ਸੀ ਡੈਮਾਂ ਦੇ ਵਿੱਚ ਤੇ ਅੱਜ ਚੌਦਾਂ ਸੱਤ ਦੋ ਹਜ਼ਾਰ ਪੱਚੀ ਨੂੰ ਪਾਣੀ ਹੈ, ਕਰੀਬ ਚਾਲੀ ਤੋਂ ਪੰਜਾਹ ਫੁੱਟ ਤੱਕ ਘੱਟ ਆ। ਸੋ ਇਸ ਕਰਕੇ ਕੋਈ ਜ਼ਰੂਰਤ ਸਮਝਦੇ ਨਹੀਂ
ਬਹੁਤਾ ਜ਼ਿਆਦਾ ਖਤਰਾ ਹੈ।
ਹੈ।
ਸਿੱਧੇ ਤੌਰ ਤੇ ਗੱਲ ਇਹ ਹੈ ਕਿ ਹੜ੍ਹਾਂ ਤੋਂ ਹਰ ਇੱਕ ਨੂੰ ਡਰ ਲੱਗਦਾ ਹੈ, ਤਾਂ ਮੰਤਰੀ ਸਾਹਿਬ ਕਹਿੰਦੇ ਆ ਕਿ ਬਿਲਕੁਲ ਐਸੀ ਕੋਈ ਗੱਲ ਨਹੀਂ ਹੈ, ਚਾਲੀ ਤੋਂ ਪੰਜਾਹ ਫੁੱਟ ਪਾਣੀ ਹਾਲੇ ਦੋ ਹਜ਼ਾਰ ਤੇਈ ਨਾਲੋਂ ਥੱਲੇ ਪਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦੇ ਜੇਕਰ ਕੋਈ ਅਜਿਹੀ ਸਥਿਤੀ ਆਉਂਦੀ ਹੈ ਤਾਂ ਸਰਕਾਰ ਉਸ ਦੇ ਲਈ ਤਿਆਰ ਹੈ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾਹੁਲ ਦਾ unmute Punjab Vidhan Sabha, Chandigarh.